ਕਿਸੇ ਵੀ ਗਏ ਹੋਏ ਇਨਸਾਨ ਨੂੰ ਵਾਪਸ ਨਹੀਂ ਲਿਆ ਸਕਦੇ। ਕੇਵਲ ਪਰਿਵਾਰ ਨੂੰ ਇੱਕ ਢਾਂਢਸ ਵਧਾਉਣ ਲਈ, ਇੱਕ ਜ਼ਖਮਾਂ ਪਰ ਮਰ੍ਹਮ ਲਗਾਉਣ ਲਈ ਪੰਜਾਬ ਸਰਕਾਰ ਵੱਲੋਂ ਜੋ, ਕਿਉਂਕਿ ਇਹ ਬਹੁਤ ਹੀ ਪਰਿਵਾਰ ਲਈ ਦੁਖਦਾਈ ਸਮਾਂ ਹੈ ਔਰ ਪਰਿਵਾਰ ਦੇ ਵਾਸਤੇ ਪੰਜਾਬ ਸਰਕਾਰ ਨੇ ਮਹਿਸੂਸ ਕੀਤਾ ਕਿ ਜਿਹੜੀ ਮਾਂ ਹੈ, ਉਹਨੂੰ ਹੁਣ ਆਪਣੀ ਜ਼ਿੰਦਗੀ 'ਚ ਕਿਸੇ ਵੱਲ ਨਾ ਦੇਖਣਾ ਪਵੇ। ਉਹਦੇ ਲਈ ਪੰਜਾਬ ਸਰਕਾਰ ਨੇ ਉਹਨਾਂ ਨੂੰ ਪਰਮਾਨੈਂਟ ਪੱਕੀ ਨੌਕਰੀ ਦੀ ਜੋ ਘੋਸ਼ਣਾ ਕੀਤੀ ਹੈ, ਜੋ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਦਿੱਤੀ ਜਾਏਗੀ। ਉਹਦੇ ਨਾਲ ਨਾਲ ਉਹਨਾਂ ਦਾ ਜੋ ਬੇਟਾ ਹੈ, ਉਹ ਆਦਮਪੁਰ 'ਚ ਨੌਕਰੀ ਕਰਦਾ ਹੈ, ਉਹਨੂੰ ਇਮੀਡੀਏਟਲੀ ਅੱਜ ਜਲੰਧਰ ਲਗਾ ਦਿੱਤਾ ਗਿਆ ਹੈ ਤਾਂ ਕਿ ਉਹ ਲੋਕਲ ਰਹੇਗਾ, ਆਪਣੀ ਮਾਂ ਦੇ ਕੋਲ ਰਹੇਗਾ, ਮਾਂ ਨੂੰ ਹਿੰਮਤ ਵਧਾਏਗਾ। ਉਹਦੇ ਨਾਲ ਨਾਲ ਜਿਹੜੀ ਪੁਲਿਸ ਮੁਲਾਜ਼ਮ ਨੇ ਲਾਪਰਵਾਹੀ ਕੀਤੀ ਸੀ, ਪਰਿਵਾਰ ਨੂੰ ਨਾਲ ਲੈ ਕੇ ਉਸ ਦਰਿੰਦੇ ਦੇ ਘਰ ਨਹੀਂ ਅੰਦਰ ਜਾਣ ਦਿੱਤਾ, ਰੋਕਿਆ ਜਾਂ ਉਹਨਾਂ ਨੇ ਆਪਣੀ ਨੌਕਰੀ ਤੋਂ ਲਾਪਰਵਾਹੀ ਕੀਤੀ, ਉਹਨੂੰ ਡਿਸਮਿਸ ਕੀਤਾ ਗਿਆ ਹੈ। ਉਸ ਨੂੰ ਨੌਕਰੀ ਤੋਂ ਪਰਮਾਨੈਂਟ ਵਾਸਤੇ ਬਰਖਾਸਤ ਕਰਤਾ ਹੈ ਤਾਂ ਕਿ ਬਾਕੀਆਂ ਪੁਲਿਸ ਅਫਸਰਾਂ ਨੂੰ ਇੱਕ ਸੰਦੇਸ਼ ਔਰ ਮੈਸੇਜ ਆਏ, ਇੱਕ ਉਹਨਾਂ ਵਾਸਤੇ ਇੱਕ ਸਿੱਖਿਆ ਹੈ ਕਿ ਜਿਹੜਾ ਵੀ ਮਾੜਾ ਕੰਮ ਕਰੇਗਾ, ਜਿਹੜਾ ਵੀ ਗਲਤ ਕੰਮ ਕਰੇਗਾ, ਪੁਲਿਸ ਦਾ ਅਫਸਰ ਚਾਹੇ ਕੋਈ ਵੀ ਹੋਵੇ, ਉਹਨੂੰ ਬਖਸ਼ਿਆ ਨਹੀਂ ਜਾਏਗਾ, ਉਹਨੂੰ ਨੌਕਰੀ ਦੇ ਉੱਪਰ ਰਹਿਣ ਦਿੱਤਾ ਨਹੀਂ ਜਾਵੇਗਾ। ਉਹਦੇ ਨਾਲ ਨਾਲ ਜੋ ਹੈ ਪਰਿਵਾਰ ਲਈ ਪੰਜਾਬ ਸਰਕਾਰ ਵੱਲੋਂ ਜੋ ਹੈ ਮਾਲੀ ਸਹਾਇਤਾ ਜੋ ਹੈ, ਫਾਈਨੈਂਸ਼ੀਅਲੀ ਉਹਨਾਂ ਨੂੰ ਏਡ ਹੈਲਪ ਦਿੱਤੀ ਜਾਵੇਗੀ ਤਾਂ ਕਿ, ਕਿਉਂਕਿ ਜੋ ਸਾਡੀ ਬੱਚੀ ਗਈ ਹੈ, ਉਹ ਵਾਪਸ ਨਹੀਂ ਆ ਸਕਦੀ। ਇਹ ਦੁੱਖ ਹਮੇਸ਼ਾ ਸਾਰੀ ਜ਼ਿੰਦਗੀ ਲਈ ਹੈ। ਇਸ ਕਰਕੇ ਫਾਈਨੈਂਸ਼ੀਅਲੀ ਵੀ ਸਰਕਾਰ ਵੱਲੋਂ ਉਹਨਾਂ ਨੂੰ ਮਦਦ ਕੀਤੀ ਜਾਵੇਗੀ। ਉਹਦੇ ਨਾਲ ਨਾਲ ਜੋ ਜਿਸਨੇ ਇਹ ਪਾਪ ਕੀਤਾ ਹੈ, ਉਹਨੂੰ ਫਾਂਸੀ ਦੀ ਸਜ਼ਾ ਦਿਵਾਉਣ ਲਈ ਹਰ ਪ੍ਰਯਾਸ ਕੀਤਾ ਜਾਵੇਗਾ। ਪਰਿਵਾਰ ਦੇ ਨਾਲ ਸਰਕਾਰ ਖੜ੍ਹੀ, ਅਸੀਂ ਖੁਦ ਖੜ੍ਹੇ ਹਾਂ। ਇਹ ਮੇਰਾ ਇਲਾਕਾ ਹੈ, ਮੇਰਾ ਪਰਿਵਾਰ ਹੈ, ਮੈਂ ਇਹਦੇ ਨਾਲ ਖੜ੍ਹਾ ਹਾਂ ਔਰ ਕਿਸੇ ਤਰ੍ਹਾਂ ਦੀ ਵੀ ਪਰਿਵਾਰ ਨੂੰ ਲੋੜ ਹੋਏਗੀ, ਅਸੀਂ ਹਮੇਸ਼ਾ ਪੂਰੀ ਕਰਾਂਗੇ। ਔਰ ਉਹਦੇ ਨਾਲ ਨਾਲ ਜੋ ਹੈ ਇਹ ਜੋ ਹੈ ਤਾਂ ਕਿ ਕਿਉਂਕਿ ਫਾਸਟ ਟਰੈਕ ਲਗਾ ਕੇ ਜਦੋਂ ਉਹਨੂੰ ਫਾਂਸੀ ਮਿਲੇਗੀ, ਬਾਕੀਆਂ ਨੂੰ ਇੱਕ ਲੈਸਨ ਹੋਏਗਾ ਕਿ ਕਿਸੇ ਨੇ ਇੱਦਾਂ ਮਾੜਾ ਕੰਮ ਨਹੀਂ ਕਰਨਾ। ਸੋ ਮੈਂ ਚਾਹਾਂਗਾ ਕਿ ਪਰਮਾਤਮਾ ਸਾਨੂੰ ਸਾਰਿਆਂ ਨੂੰ ਸ਼ਕਤੀ ਦੇਵੇ ਔਰ ਪਰਮਾਤਮਾ ਪਰਿਵਾਰ ਨੂੰ ਹਿੰਮਤ ਦੇਵੇ ਤਾਂ ਕਿ ਦੁੱਖ ਸਹਿ ਸਕਣ, ਉਹ ਦੁੱਖ ਚੋਂ ਬਾਹਰ ਆ ਸਕਣ ਔਰ ਆਪਣੀ ਪਹਿਲੇ ਵਾਂਗ ਜ਼ਿੰਦਗੀ ਜੋ ਹੈ ਬਸਰ ਕਰ ਸਕਣ। ਬਹੁਤ ਬਹੁਤ ਧੰਨਵਾਦ।